ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ jujhar Vlogs channel ਤੇ। ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਇਸੇ ਉਮੀਦ ਦੇ ਨਾਲ ਆਪਾਂ ਅੱਜ ਬਹੁਤ ਦਿਨਾਂ ਬਾਅਦ ਵੀਡੀਓ ਬਣਾਉਣ ਲੱਗੇ ਹਾਂ ਤੇ ਵੀਡੀਓ ਬਣਦੀ ਨਹੀਂ ਹੈਗੀ, ਪਤਾ ਨਹੀਂ ਕੀ ਹੋ ਗਿਆ ਹਨਾ ਦਿਮਾਗ ਨੂੰ। ਇੱਕ ਇੰਨਾ ਜ਼ਿਆਦਾ ਕੰਮ, ਇੰਨਾ ਜ਼ਿਆਦਾ ਕੰਮ, ਇੰਨਾ ਜ਼ਿਆਦਾ ਕੰਮ ਆ, ਵਾਹਿਗੁਰੂ ਵਾਹਿਗੁਰੂ। ਸੱਚੀ ਕਹਿੰਦੇ ਵੀ ਝੋਨਾ ਤਾਂ ਬੰਦੇ ਨੂੰ ਰੋਲ ਦਿੰਦਾ, ਬਹੁਤ ਕੰਮ ਹੁੰਦਾ ਹਨਾ। ਬੰਦਿਆਂ ਨੇ ਖੇਤਾਂ ਦੇ ਵਿੱਚ ਜੈਂਟਸ ਨੇ ਸਾਰਾ ਕੰਮ ਕਰਨਾ ਹੁੰਦਾ, ਘਰ ਦਾ ਕੰਮ ਸਾਰਾ ਲੇਡੀਜ਼ ਤੇ ਆ ਜਾਂਦਾ ਹਨਾ। ਕਿੰਨਾ ਕੰਮ ਹੁੰਦਾ ਬਹੁਤ ਜ਼ਿਆਦਾ, ਵਿੱਚ ਹੀ ਰੋਟੀ ਪਾਣੀ। ਸੱਚੀ ਗੱਲ ਆ, ਝੋਨੇ ਨੇ ਤਾਂ ਇਸ ਵਾਰ ਰੋਲ ਕੇ ਰੱਖਤਾ ਮੈਨੂੰ ਹਨਾ। ਰੋਟੀਆਂ ਬਣਾਓ ਬਣਾ, ਬਹੁਤ ਕੰਮ ਹੁੰਦਾ ਹਨਾ। ਤੇ ਚਲੋ ਝੋਨਾ ਲੱਗ ਗਿਆ, ਸਾਰਾ ਕੁਝ ਹੋ ਗਿਆ ਹਨਾ। ਤੇ ਹੁਣ ਗਰਮੀ ਬਹੁਤ ਜ਼ਿਆਦਾ ਆ, ਉਹਦੇ ਕਰਕੇ ਵੀਡੀਓ ਨਹੀਂ ਸੀ ਬਣਦੀ। ਤੇ ਫਿਰ ਹੁਣ ਤੁਹਾਡੇ ਮੈਸੇਜ ਆਈ ਜਾਂਦੇ ਸੀ, ਵੀਡੀਓ ਨਹੀਂ ਬਣਾਉਂਦੇ, ਵੀਡੀਓ ਨਹੀਂ ਬਣਾਉਂਦੇ, ਕੀ ਗੱਲ ਹੋ ਗਈ ਹਨਾ, ਛੱਡਤਾ ਚੈਨਲ। ਚੈਨਲ ਤਾਂ ਨਹੀਂ ਛੱਡਿਆ, ਤੇ ਬਸ ਗਰਮੀ ਬਹੁਤ ਜ਼ਿਆਦਾ ਹਨਾ, ਉਹਦੇ ਕਰਕੇ ਹੋ ਜਾਂਦਾ ਵੀਡੀਓ ਨਹੀਂ ਬਣਦੀ ਹੈਗੀ। ਤੇ ਹੁਣ ਦੇਖਦੇ ਹਾਂ, ਅੱਜ ਹੁਣ ਕੈਮਰਾ ਔਨ ਕੀਤਾ। ਹੁਣ ਵੀ ਇੱਕ ਤਾਂ ਹਨਾ ਗਰਮੀ ਇੰਨੀ ਆ, ਗਰਮੀ ਦੇ ਵਿੱਚ ਐਂ ਹੁੰਦਾ ਹਨਾ। ਹੁਣ ਵੀ ਜਿੱਦਾਂ ਮੈਂ ਵੀ ਮਤਲਬ ਕੰਮ ਹਾਲੇ ਰਹਿੰਦਾ ਆ, ਮੈਂ ਸੋਚਿਆ ਵੀ ਚਲੋ ਥੋੜ੍ਹੀ ਦੇਰ ਕੈਮਰਾ ਔਨ ਕਰਕੇ ਆਪਾਂ ਗੱਲ ਤਾਂ ਕਰ ਲਈਏ ਹਨਾ, ਫਿਰ ਕੈਮਰਾ ਕੰਮ ਕਰਦੇ ਹੋਏ ਕੈਮਰਾ ਲੱਗ ਜਾਂਦਾ ਹਨਾ। ਤੇ ਅਸੀਂ ਠੀਕ ਹਾਂ ਬਿਲਕੁਲ, ਸਾਰੇ ਜਾਣੇ ਬਹੁਤ ਵਧੀਆ ਠੀਕ ਠਾਕ ਹਾਂ। jujhar ਸਕੂਲ ਗਿਆ ਤੇ ਬਹੁਤ ਵਧੀਆ ਆ, ਅਸੀਂ ਸਾਰੇ ਠੀਕ ਠਾਕ ਆ। ਗਰਮੀ ਨੇ ਮੱਤ ਮਾਰੀ ਪਈ ਆ, ਅਸੀਂ ਠੀਕ ਆ, ਪਰ ਬਟ ਗਰਮੀ ਨੇ ਮੱਤ ਮਾਰੀ ਪਈ ਆ ਹਨਾ। ਸਾਡੇ ਮੀਂਹ ਮੂੰਹ ਘੱਟ ਪਿਆ ਤੇ ਸਾਡੇ ਪਰਸੋਂ ਪਰਸੋਂ ਸ਼ਾਮ ਨੂੰ ਮੀਂਹ ਪਿਆ ਬਹੁਤ ਦਿਨਾਂ ਬਾਅਦ, ਤੇ ਹੁਣ ਫੇਰ ਗਰਮੀ। ਮੀਂਹ ਤੁਹਾਨੂੰ ਪਤਾ ਜਦੋਂ ਮੀਂਹ ਪੈਂਦਾ, ਮੀਂਹ ਪੈਣ ਤੋਂ ਬਾਅਦ ਬਹੁਤ ਜ਼ਿਆਦਾ ਫੇਰ ਗਰਮੀ ਹੋ ਜਾਂਦੀ ਆ। ਮੀਂਹ ਕਾਹਦਾ ਆਉਂਦਾ ਹਨਾ, ਜੇ ਧਰਤੀ ਦੀ ਗਰਮੀ ਕੱਢ ਜਾਂਦਾ, ਉਹ ਬੰਦਿਆਂ ਨੂੰ ਲੱਗਣ ਲੱਗ ਜਾਂਦੀ ਆ। ਬਹੁਤ ਜ਼ਿਆਦਾ ਮੀਂਹ ਆਉਂਦਾ ਏ ਫਿਰ ਜਦੋਂ ਹਨਾ ਆਉਂਦਾ ਆ ਵੀ ਰੱਬ ਨੂੰ ਹੁਣ ਇਹ ਨਹੀਂ ਹੈਗਾ ਵੀ ਥੋੜ੍ਹਾ ਥੋੜ੍ਹਾ ਰੋਜ਼ ਪਾ ਦੇ ਹਨਾ। ਮੈਂ ਕਹਿੰਦੀ ਹੁੰਦੀ ਆ ਵੀ ਰੱਬ ਦੇ ਹੀ ਬੰਦੇ ਆ, ਰੱਬ ਕਿਉਂ ਦੁਖੀ ਕਰਦਾ ਹਨਾ। ਤੇ ਸਾਰੇ ਵਧੀਆ ਠੀਕ ਆ, ਗਰਮੀ ਨੇ ਮੱਤ ਮਾਰੀ ਹੋਈ ਆ ਤੇ ਆਪਾਂ ਕਰ ਲੈਂਦੇ ਆ ਕੰਮ। ਕੰਮ ਤੁਹਾਨੂੰ ਪਤਾ ਬਹੁਤ ਜ਼ਿਆਦਾ ਹੁੰਦੇ ਆ ਹਨਾ। ਹੁਣ ਵੀ ਹਾਲੇ ਮੇਰੇ ਖਿਆਲ ਨਾਲ ਸਾਰਾ ਹੀ ਮੇਰਾ ਅੰਦਰਲਾ ਸਾਰਾ ਰਹਿੰਦਾ, ਬਾਹਰਲਾ ਹੋ ਗਿਆ, ਪਸ਼ੂਆਂ ਦਾ ਹੋ ਗਿਆ, ਅੰਦਰਲਾ ਰਹਿੰਦਾ। ਟਾਈਮ ਜਿਹੜਾ ਬਹੁਤ ਹੋ ਗਿਆ। ਜੇ ਬਹਿ ਜਾ ਹਨਾ, ਗਰਮੀ ਲੱਗਦੀ ਆ ਤੇ ਫਿਰ ਬੈਠ ਜਾਂਦਾ। ਮੇਰੇ ਵਰਗਾ ਤਾਂ ਪੱਖੇ ਥੱਲੇ ਬੈਠਾ ਰਹਿੰਦਾ। ਮੈਂ ਤਾਂ ਬਹੁਤ ਗਰਮੀ ਲੱਗਦੀ, ਮੈਂ ਕਿਚਨ 'ਚ ਜਾਂਦੀ ਹਾਂ, ਦਸ ਮਿੰਟ ਕੰਮ ਕਰੂੰਗੀ, ਦਸ ਮਿੰਟ ਮੈਂ ਪੱਖੇ ਥੱਲੇ ਬੈਠਦੀ ਹਾਂ ਆ ਕੇ, ਤਾਂ ਜਾ ਕੇ ਕਿਤੇ ਮੇਰੇ ਤਾਂ ਕੰਮ ਹੁੰਦਾ ਹੈ। ਬਹੁਤ ਗਰਮੀ ਲੱਗਦੀ ਆ। ਤੇ ਹੁਣ ਵੀ ਮੈਂ ਕਿਹਾ ਚਲੋ ਹੁਣ ਨਹਾ ਧੋ ਕੇ ਪਹਿਲਾਂ ਹਨਾ ਆਪਾਂ ਕੈਮਰਾ ਔਨ ਕਰ ਲੈਂਦੇ ਤੇ ਕਰਨਾ ਆਪਾਂ ਨੇ ਕੰਮ। ਜੁੜੇ ਰਹੋ ਵਲੌਗ ਦੇ ਨਾਲ ਐਂਡ ਤੱਕ, ਪਲੀਜ਼ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ। ਇੱਕ ਪਤਾ ਮੇਰਾ ਮਨ ਕਿਉਂ ਨਹੀਂ ਵੀਡੀਓ ਬਣਾਉਣ ਨੂੰ ਕਰਦਾ, ਗਰਮੀ ਹੋਵੇ ਕੁਛ ਹੋਵੇ, ਜਦੋਂ ਬੰਦੇ ਨੇ ਹਨਾ ਹੋਰ ਸਾਰੇ ਆਪਾਂ ਆਪਾਂ ਕੰਮ ਕਰਦੇ ਆ, ਇਹ ਵੀ ਮੇਰਾ ਇੱਕ ਕੰਮ ਆ, ਆਪਾਂ ਨੇ ਕਰਨਾ ਆ। ਤੇ ਤੁਸੀਂ ਕਮੈਂਟ ਵਗੈਰਾ ਤਾਂ ਕਰਦੇ ਨਹੀਂ ਹੈਗੇ ਹਨਾ, ਵੀ ਜਾ ਕੇ ਮੈਸੇਜ ਕਰੀ ਜਾਂਦੇ ਹੋ, ਚਲੋ ਵਧੀਆ ਗੱਲ ਆ ਹਨਾ। ਤੁਸੀਂ ਪਰਸਨਲੀ ਕਹਿ ਦਿੰਦੇ ਹੋ ਹਨਾ ਵੀਡੀਓ ਪਾਓ, ਵੀਡੀਓ ਪਾਓ, ਵੀਡੀਓ ਤੇ ਕਮੈਂਟ ਕਰਿਆ ਕਰੋ। ਨੈਕਸਟ ਵਲੌਗ ਕਾਹਦਾ ਬਣੇ ਉਹ ਦੱਸਿਆ ਕਰੋ, ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ ਉਹ ਦੱਸਿਆ ਕਰੋ। ਤੁਸੀਂ ਕਮੈਂਟਸ ਨਹੀਂ ਕਰਦੇ ਹੈਗੇ ਹਨਾ, ਐਪਰੀਸ਼ੀਏਟ ਤਾਂ ਕਰਿਆ ਕਰੋ ਵੀ ਹਾਂ ਭਾਈ ਤੁਹਾਡੀ ਵੀਡੀਓ ਵਧੀਆ ਆ ਹਨਾ, ਵੀ ਦੱਸਿਆ ਤਾਂ ਕਰੋ। ਨਹੀਂ ਵੀ ਵਧੀਆ ਲੱਗਦੀ ਤਾਂ ਵੀ ਵੀ ਬੰਦਾ ਹੈ ਨਾ ਕੋਈ ਵੀ ਗਲਤੀ ਹੋਵੇ ਬੰਦਾ ਉਹ ਦੱਸ ਜਾਂਦਾ, ਭਾਈ ਤੁਹਾਡੀ ਵੀਡੀਓ ਵਧੀਆ ਨਹੀਂ ਹੈਗੀ, ਤੁਹਾਡਾ ਇਹ ਆ, ਜੇ ਉਹ ਆ, ਉਹ ਆ, ਕੁਛ ਵੀ ਆ, ਦੱਸੋ ਤਾਂ ਸਹੀ। ਹੁਣ ਮੈਂ ਇਕੱਲੀ ਬੋਲੀ ਜਾਵਾਂ, ਸਾਹਮਣੇ ਵਾਲਾ ਦੇਖੀ ਜਾਵੇ, ਇਹ ਵੀ ਵਧੀਆ ਨਹੀਂ ਲੱਗਦਾ ਹੈਗਾ। ਤੁਸੀਂ ਵੀ ਆਪਣੀ ਰਾਏ ਜ਼ਰੂਰ ਦਿਆ ਕਰੋ ਹਨਾ, ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗਦੀ ਹੈ। ਪਲੀਜ਼ ਰਿਕੁਐਸਟ ਆ ਤੁਹਾਡੇ ਅੱਗੇ, ਵੀਡੀਓ ਨੂੰ ਲਾਈਕ ਐਂਡ ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ। ਆਹ ਤਿੰਨ ਕੰਮ ਕਰ ਦਿਆ ਕਰੋ। ਤੇ ਵੀਡੀਓ ਤੁਸੀਂ ਵਾਚ ਕਰਦੇ ਹੋ ਇਹ ਮੈਨੂੰ ਪਤਾ ਹੈ ਹਨਾ। ਤੇ ਹੁਣ ਵੀ ਸਾਰਿਆਂ ਦਾ thanks, ਤੁਸੀਂ ਇੰਨੇ ਜਾਣੇ ਹਨਾ ਚੈਨਲ ਦੇ ਨਾਲ ਜੁੜੇ ਹੋਏ ਹੋ, ਪਿਆਰ ਕਰਦੇ ਹੋ, ਵਧੀਆ ਲੱਗਦਾ ਹੈ। ਬਟ ਵੀਡੀਓ ਤੇ ਆ ਕੇ ਕਮੈਂਟ ਜ਼ਰੂਰ ਕਰਿਆ ਕਰੋ, ਠੀਕ ਆ। ਤੁਹਾਨੂੰ ਵੀਡੀਓ ਜਿਹੜੇ ਕਰਦੇ ਆ ਉਹਨਾਂ ਦਾ ਤਾਂ ਧੰਨਵਾਦ, ਜਿਹੜੇ ਨਹੀਂ ਕਰਦੇ ਉਹਨਾਂ ਨੂੰ ਰਿਕੁਐਸਟ ਆ ਵੀ ਭਾਈ ਆ ਨਾ ਕਰਿਆ ਕਰੋ, ਵੀਡੀਓ ਤੇ ਆ ਕੇ ਕਮੈਂਟ ਕਰਿਆ ਕਰੋ। ਤੇ ਨੈਕਸਟ ਵਲੌਗ ਆਪਾਂ ਕਿਸ ਚੀਜ਼ ਦਾ ਬਣਾਈਏ ਉਹ ਦੱਸਿਆ ਕਰੋ। ਫਿਰ ਐਂ ਆ ਨਾ ਇੱਕ ਸਲਾਹ ਜਿਹੀ ਹੋ ਜਾਂਦੀ ਆ ਹਨਾ ਵੀ ਆਪਾਂ ਆਹ ਚੀਜ਼ ਤੇ ਕੰਮ ਕਰਨਾ ਆ। ਉਹ ਸਟੋਰ ਸਾਫ਼ ਕਰਦੇ ਆ, ਪਤਾ ਨਹੀਂ ਬਾਹਰ ਕੁਛ ਖਿੱਚੇ ਆਉਂਦੇ, ਖੜਕਾ ਹੁੰਦਾ ਹੋਊਗਾ। ਤੇ ਮੈਂ ਗਈ ਸੀਗੀ, ਮੈਂ ਸਵੇਰੇ ਇਹਨਾਂ ਨੂੰ ਕਿਹਾ ਸੀ ਵੀ ਮੈਂ ਸਟੋਰ ਦਾ ਸਮਾਨ ਸਾਰਾ ਬਾਹਰ ਕੱਢ ਕੇ ਰੱਖ ਦਿੰਦੀ ਹਾਂ ਹਨਾ। ਇਹ ਕਹਿੰਦੇ ਬੱਦਲ ਦਾ ਕੋਈ ਪਤਾ ਨਹੀਂ ਹੈਗਾ ਵੀ ਮੌਸਮ ਐਸਾ ਵੈਸਾ, ਨਾਲੇ ਤੇਰੇ ਵੱਸ ਦਾ ਰੋਗ ਨਹੀਂ ਹੈਗਾ ਸਟੋਰ ਸਾਫ਼ ਕਰਨਾ, ਤੇ ਉਹ ਅਸੀਂ ਆਪੇ ਕਰ ਲਾਂਗੇ। ਸਟੋਰ ਦੇ ਵਿੱਚ ਹੈਗਾ ਆਪਣੇ ਇੱਕ ਚੋਰ ਵੜਿਆ ਹੋਇਆ, ਉਹ ਕੱਢਣਾ ਆ। ਮੇਰੇ ਖਿਆਲ ਨਾਲ ਹੋ ਗਏ ਪੰਦਰਾਂ ਤੋਂ ਵੀਹ ਦਿਨ ਹੋ ਗਏ ਚੋਰ ਨੂੰ ਸਟੋਰ ਦੇ ਵਿੱਚ ਬੈਠੇ ਨੂੰ। ਜਦੋਂ ਅਸੀਂ ਰਾਤ ਨੂੰ ਸੌਂ ਜਾਂਦੇ ਹਾਂ ਚੋਰ ਬਾਹਰ ਆ ਜਾਂਦਾ ਹੈ। ਜਦੋਂ ਹੁਣ ਸਾਰਾ ਦਿਨ ਅਸੀਂ ਰਹਿੰਦੇ ਹਾਂ ਚੋਰ ਸਾਨੂੰ ਦਿਖਾਈ ਤੱਕ ਨਹੀਂ ਦਿੰਦਾ, ਪਤਾ ਨਹੀਂ ਕਿਹੜੇ ਖੁੰਝੇ ਵੜ ਕੇ ਬਹਿ ਜਾਂਦਾ ਹੈ, ਪਤਾ ਨਹੀਂ। ਸਟੋਰ ਦੇ ਵਿੱਚ ਪੰਦਰਾਂ ਦਿਨ ਹੋ ਗਏ ਚੋਰ ਨੂੰ ਵੜੇ ਨੂੰ। ਮੈਂ ਤੁਹਾਨੂੰ ਦਿਖਾਉਂਦੀ ਹਾਂ। ਹੁਣ ਤੁਸੀਂ ਇਹ ਨਾ ਕਹਿ ਦਿਓ ਮੈਂ ਟੌਰ ਕੱਢੀ ਫਿਰਦੀ ਹਾਂ, ਉਹ ਕੰਮ ਕਰਦੇ ਆ। ਕੰਮ ਮੈਂ ਵੀ ਕਰਨਾ, ਹਰੇਕ ਬੰਦੇ ਦਾ ਆਪਣਾ ਆਪਣਾ ਹਿਸਾਬ ਹੁੰਦਾ ਹਨਾ ਕੰਮ ਕਰਨ ਦਾ, ਵੀ ਕਿਹਨੇ ਕਿਵੇਂ ਕੰਮ ਕਰਨਾ। ਉਹਨਾਂ ਨੇ ਸਟੋਰ ਸਾਫ਼ ਕਰਨਾ ਸੀਗਾ, ਉਹ ਉੱਦਾਂ ਹੀ ਲੱਗੇ ਹੋਏ ਆ। ਮੈਂ ਆਪਦਾ ਰੋਜ਼ ਦੀ ਰੂਟੀਨ ਦਾ ਕੰਮ ਕਰਨਾ ਹਨਾ। ਆਪਾਂ ਆਪਦਾ ਨਹਾ ਧੋ ਕੇ ਰੈਡੀ ਹੋ ਗਏ, ਤੇ ਨਹਾਉਣਾ ਤਾਂ ਪਤਾ ਹੀ ਨਹੀਂ ਦਿਨ ਦੇ ਵਿੱਚ ਹਨਾ, ਦੋ ਤਿੰਨ ਵਾਰੀ ਹੋ ਹੀ ਜਾਂਦਾ ਹਨਾ। ਤੇ ਗਰਮੀ ਬਹੁਤ ਆ। ਤੇ ਆਹ ਚੇਨ ਮੈਂ ਨਹੀਂ ਕਰਾਈ ਹੈਗੀ, ਬੇਟੇ ਨੂੰ ਕਰਾ ਕੇ ਦਿੱਤੀ ਆ, ਬਰਥਡੇ ਆ, ਉਹ ਪਾਉਂਦਾ ਹੀ ਨਹੀਂਗਾ, ਕਹਿੰਦਾ ਗਰਮੀ ਬਹੁਤ ਆ। ਪਹਿਲਾਂ ਮੇਰੀ ਜਾਨ ਖਾ ਕੇ ਰੱਖੀ ਵੀ ਮੈਨੂੰ ਬਣਾ ਕੇ ਦਿਓ, ਬਣਾ ਕੇ ਦਿਓ, ਤੇ ਹੁਣ ਪਾਉਂਦਾ ਨਹੀਂਗਾ। ਇੱਧਰ ਹੋ ਰਹੀ ਆ ਸਟੋਰ ਦੀ ਕਲੀਨਿੰਗ। ਸਟੋਰ ਦੇ ਵਿੱਚ ਚੋਰ ਲੱਭਿਆ ਹਾਲੇ ਤੱਕ?
ਆਹ ਦੇਖ ਲਾ, ਇਕੱਠਾ ਜਿਹਾ ਕਰਕੇ ਇੱਥੇ ਰੱਖਿਆ ਸਮਾਨ, ਮੈਂ ਕਿਹਾ ਬੱਚਾ ਦਾ।
ਅੱਛਾ ਜੀ, ਚੋਰ ਪ੍ਰੈਗਨੈਂਟ।
ਵਾਧੂ ਐ ਦੁਖੀ ਕੀਤਾ ਪਿਆ।
ਸਾਡੇ ਘਰ ਦਾ ਚੋਰ ਪ੍ਰੈਗਨੈਂਟ, ਸਾਡੇ ਘਰ ਦਾ ਚੋਰ ਚੋਰ ਪ੍ਰੈਗਨੈਂਟ। ਚੋਰ ਪਤਾ ਕੀ ਚੀਜ਼ ਹੈ? ਚੋਰ ਚੂਹੀ ਆ।
ਇੰਨਾ ਦੁਖੀ ਕੀਤਾ ਪਿਆ।
ਦੁਖੀ ਕੀਤਾ ਪਿਆ, ਇੰਨਾ ਗੰਦ ਵੀ ਹਨਾ ਪਾਉਂਦੀ ਆ ਬਹੁਤ ਜ਼ਿਆਦੇ। ਤੇ ਇੱਕ ਦਿਨ ਮੈਂ ਰਾਤ ਨੂੰ ਮੈਂ ਕੰਮ ਕੁਮ ਕਰਕੇ ਪਤਾ ਨਹੀਂ ਕਿਚਨ 'ਚੋਂ ਚਲੀ ਗਈ, ਸਾਰਾ ਸਾਫ਼ ਕਰਕੇ, ਫਿਰ ਮੈਂ ਅੰਦਰ ਪਤਾ ਨਹੀਂ ਕੀ ਕੁਛ ਕਰਨ ਆਈ, ਦੁੱਧ ਦੱਧ ਵਾਪਸ ਰੱਖਣ ਆਈ ਫਰਿੱਜ ਵਿੱਚ, ਉੱਥੇ ਥੱਲੇ ਫਿਰੇ ਹਨਾ। ਮੈਂ ਸਾਰੇ ਕਿਤੇ ਡਟੋਲ ਪਾਏ, ਕਹਿੰਦੇ ਵੀ ਡਟੋਲ ਦੀ ਸਮੈਲ ਕੋਲ ਨਹੀਂ ਆਉਂਦੇ ਹੈਗੇ। ਉਸ ਦਿਨ ਦੀ ਇਹ ਕਿਚਨ 'ਚ ਤਾਂ ਵੜੀ ਨਹੀਂ ਗੀ, ਤੇ ਨਾ ਉਧਰ ਉਧਰਲੇ ਕਮਰਿਆਂ 'ਚ ਜਾਂਦੀ ਆ, ਬਸ ਇੱਥੇ ਰਹਿੰਦੀ ਆ ਰਾਤ ਨੂੰ, ਜਿੱਥੇ ਅਸੀਂ ਦੁੱਧ ਵਾਲੀਆਂ ਕੈਨੀਆਂ ਭਾਂਡੇ ਰੱਖਦੇ ਆ, ਫਿਰ ਇਹ ਉੱਥੇ ਚਲੀ ਜਾਂਦੀ ਆ ਹਨਾ।
ਤੇ ਫਿਰ ਉੱਥੇ ਜਾਂਦੀ ਆ, ਉੱਥੇ ਇਹ ਟੋਕੇ ਦੇ ਵਿੱਚੋਂ ਆਪਣੇ ਛੱਲੀਆਂ ਨੇ, ਤੁਹਾਨੂੰ ਪਤਾ ਵੀ ਉੱਥੇ ਛੱਲੀਆਂ ਪਈਆਂ ਹੁੰਦੀਆਂ ਨੇ, ਕਈ ਵਾਰੀ ਨਿਆਣਿਆਂ ਨੂੰ ਖਾਣ ਨੂੰ ਕੱਢ ਲੈਂਦੇ ਆ, ਫਿਰ ਉਹ ਛੱਲੀਆਂ ਖਾਂਦੀ ਆ। ਪਰਸੋਂ ਮੈਂ ਉਹ ਟੋਕਰੀ ਚੋਂ ਛੱਲੀ ਕੱਲੀ ਕੱਲੀ ਝਾੜ ਕੇ ਰੱਖੀ ਤਾਂ ਉੱਥੇ ਵੀ ਇਹ ਵੜੀ ਹੋਈ ਸੀਗੀ। ਫਿਰ ਰਾਤ ਅਸੀਂ ਉੱਥੇ ਕੜੱਕੀ ਵਗੈਰਾ ਸਾਰਾ ਕੁਛ ਜੁਗਾੜਮੈਂਟ ਕੀਤਾ।
ਕੜਕੀ ਨਹੀਂ ਆਈ ਰਾਤ।
ਰਾਤ ਅਸੀਂ ਉੱਥੇ ਸਾਰੇ ਕੜੱਕੀ ਕੜੁੱਕੀ ਲਾਈ ਹੈ ਨਾ, ਜੁਗਾੜ ਜਿਹਾ ਲਾਇਆ ਵੀ ਚੱਲ ਉਹਦੇ ਵਿੱਚ ਆ ਜਾਊ, ਉੱਥੇ ਫੇਰ ਨਹੀਂ ਆਈ। ਇੱਕ ਜਿਹੜੀ ਕਾਪੀ ਜਿਹੀ ਨਹੀਂ ਹੁੰਦੀ ਜਿਹਦੇ ਉੱਤੇ ਪਤਾ ਨਹੀਂ ਕੀ ਫੈਵਿਕਵਿਕ ਜਿਹਾ ਲੱਗਿਆ ਹੁੰਦਾ, ਉਹ ਕਾਪੀ ਵੀ ਲਿਆ ਕੇ ਰੱਖੀ ਹੋਈ ਆ, ਉਹ ਕਾਪੀ 'ਤੇ ਨਹੀਂ ਆਉਂਦੀ। ਮੈਂ ਉਹ ਕਾਪੀ ਵੀ ਕਦੇ ਕਿਤੇ ਰੱਖਦੇ ਹਾਂ ਅਸੀਂ, ਕਦੇ ਕਿਤੇ ਰੱਖਦੇ ਹਾਂ, ਉਹ ਆਉਂਦੀ ਨਹੀਂ ਕਾਪੀ 'ਤੇ। ਤੇ ਹੁਣ ਅੱਜ ਇਹਨਾਂ ਨੇ ਹੁਣ ਕਹਿੰਦੇ ਮੈਨੂੰ, ਕਹਿੰਦੇ ਕਹਿੰਦੇ ਤੇਰੇ ਵਾਸ ਦਾ ਰੋਗ ਤਾਂ ਹੈ ਨਹੀਂ। ਤੇ ਹੁਣ ਉੱਥੇ ਕਹਿੰਦੇ ਆ ਉਹ ਉਹ ਵਾਲੇ ਖੂੰਜੇ 'ਚ ਇਹਦੇ ਵਿੱਚ ਉਹ ਪਈ ਆ ਆਪਣੇ ਜੀਰੀ ਜੂਰੀ ਪਈ ਆ ਸਾਰੀ ਖਾ ਗਈ ਆ ਥੱਲੇ। ਮੈਂ ਤੁਹਾਨੂੰ ਦਿਖਾਉਣੀ ਆ, ਲਓ ਉਹ ਜੀਰੀ ਵੀ ਖਾ ਗਈ, ਥੈਲਾ ਵੜਤਾ ਹਨਾ। ਤੇ ਆ ਉੱਥੇ ਵੀ ਉਹਨੇ ਉਹ ਰੱਖਿਆ ਹੋਇਆ ਇਕੱਠੇ।
ਪਹਿਲਾਂ ਆਪਦਾ ਉਹ ਇੱਕ ਮਰ ਗਈ ਦੀ ਯਾਰ, ਉਹ ਜਿਹੜੀ ਪਹਿਲਾਂ
ਇੱਕ ਤਾਂ ਮੈਂ ਕੱਢਤੀ ਸੀਗੀ, ਇੱਕ ਮਰ ਗਈ ਸੀ।
ਜਾਂ ਤਾਂ ਜਾਲੀ ਟੁੱਟੀ ਸੀ, ਹੁਣ ਪਤਾ ਨਹੀਂ ਕਿਵੇਂ ਮਰੀ।
ਜਦ ਤਾਂ ਹਾਂ ਜਦ ਤਾਂ ਜਾਲੀ ਟੁੱਟੀ ਹੋਈ ਸੀ। ਹੁਣ ਤਾਂ ਆਪਾਂ ਇਹ ਜਿਹੜੀ ਤੁਸੀਂ ਕਹਿੰਦੇ ਹੋ ਵੀ ਉੱਥੇ ਝਾੜੂ ਮਾਰਨ ਲੱਗੇ ਅੰਦਰ ਵੜ ਗਈ, ਦਰਵਾਜ਼ਾ ਖੁੱਲ੍ਹਾ ਸੀ।
ਉਹ ਜਦ ਤਾਂ ਮੀਂਹ
ਸਟੋਰ ਦੇ ਵਿੱਚ ਹੁੰਦਾ ਹੀ ਬਹੁਤ ਕੁਛ ਆ, ਸਾਡੇ ਤਾਂ ਸਟੋਰ ਦੇ ਵਿੱਚ ਬਾਹਲਾ ਕੁਛ ਆ, ਪਤਾ ਨਹੀਂ ਸਾਰਿਆਂ ਦਾ ਹੀ ਹੁੰਦਾ। ਮੈਂ ਇੱਕ ਦਿਨ ਮੈਂ ਬੱਚਿਆਂ ਨੂੰ ਲਾ ਕੇ ਉਹ ਕਰਿਆ ਸੀ, ਕਿਚਨ ਸਟੋਰ ਸਾਫ਼ ਕੀਤਾ ਸੀ, ਇੱਕ ਇੱਕ ਚੀਜ਼ ਬਾਹਰ ਕੱਢ ਕੇ ਸਾਫ਼ ਕਰਤਾ ਸੀ। ਧੁੱਪ ਜਿਹੀ ਨਿਕਲੀ ਸੀਗੀ, ਵਧੀਆ ਸੀਗਾ ਮੌਸਮ, ਮੈਂ ਬੱਚਿਆਂ ਨੂੰ ਲਾ ਕੇ ਸਾਰਾ ਸਮਾਨ ਬਾਹਰ ਕੱਢਤਾ, ਫਿਰ ਮੈਂ ਉਹ ਕੀਤਾ।
ਇਹ ਤੇਰਾ ਕੁਛ ਨਹੀਂ
ਇੱਥੇ ਪੇਟੀ ਤੇ ਵੀ ਚੜੀ ਹੋਊਗੀ।
ਇੱਥੇ ਦੀ ਮਿੰਗਣਾ ਤੇ ਕੂਲਰ ਤੇ
ਨਾਲੇ ਕਹਿੰਦੇ ਲਸਣ ਖਾਂਦੀ ਨਹੀਂ, ਇੱਥੇ ਤਾਂ ਲਸਣ ਪਿਆ ਸੀ।
ਲਸਣ ਹੁਣ ਸੁੱਕ ਤਾਂ ਗਿਆ, ਉਹ ਚ ਕੀ ਸਮੈਲ ਰਹਿ ਗਈ, ਉਹ ਤਾਂ ਇੱਥੇ ਮਰ ਗਈ ਹੁਣ।
ਹੁਣ ਇੱਥੇ ਮਰ ਗਈ, ਕੀ ਪਤਾ। ਮੈਂ ਤਾਂ ਕੱਲ ਇੱਥੇ ਸਾਰੇ ਕਿਤੇ ਡੈਟੋਲ ਦੀ ਡੈਟੋਲ ਤੇ ਫਰਨੈਲ ਨੂੰ ਮਿਕਸ ਕਰਕੇ ਮੈਂ ਉਹਦੇ ਵਿੱਚ ਪਾ ਕੇ ਸਪਰੇਅ।
ਮੈਂ ਤਾਂ ਕਿਤੇ ਨਹੀਂ ਲੱਭੀ ਨਾ ਇੱਥੇ ਭੱਜਦੀ ਦਿਖੀ ਆ ਹੁਣ।
ਹਾਂ
ਸਾਰਾ ਸਮਾਨ ਉਲਟਾ ਪੁਲਟਾ ਕਰ।
ਹੁਣ ਇੱਧਰ ਵੜ ਗਈ ਹੋਣੀ ਆ ਕਿਤੇ ਪੇਟੀ ਪੂਟੀ ਦੇ ਖੂੰਜੇ 'ਚ।
ਨਹੀਂ, ਮੈਂ ਤੇ ਦਿਖੇ ਤਾਂ ਸਹੀ, ਜਾਂ ਫਿਰ ਜਿਵੇਂ ਉੱਤੋਂ ਝਾੜਦਾ ਝੂੜਦਾ ਸੀ।
ਹਾਂ ਫਿਰ ਉਹਨੂੰ ਪਤਾ ਲੱਗ ਗਿਆ, ਖੜਕਾ ਹੋਣ ਲੱਗ ਗਿਆ, ਫਿਰ ਉਹ ਇੱਧਰ ਵੜ ਗਈ। ਪੇਟੀ ਤੇ ਤਾਂ ਹੈ ਨਹੀਂ ਕਿਤੇ, ਪੇਟੀ ਤੇ ਤਾਂ ਉਹਨੇ
ਇਹਦੇ ਵਿੱਚ ਇਹਦੇ ਚ ਤਾਂ ਨੀ ਮਿੰਗਣਾ।
ਨਾ ਸਾਫ਼ ਪਿਆ। ਕੱਲ ਪਰਸੋਂ ਮੈਂ ਪਤਾ ਨਹੀਂ ਤੁਸੀਂ ਰਾਤ ਕੱਪੜਾ ਕੁਛ ਮੰਗਿਆ ਸੀ ਮੇਰੇ ਤੋਂ, ਮੈਂ ਦਿੱਤਾ ਇਹਨਾਂ ਨੂੰ, ਉੱਥੋਂ ਸਾਫ਼ ਪਿਆ ਸੀਗਾ।
ਮੈਂ ਦੁਖੀ।
ਚਲੋ ਆਪਾਂ ਵੀ ਕੰਮ ਕਰ ਲਈਏ, ਇਹ ਤਾਂ ਲੱਗੇ ਪਏ ਆਪਣੇ ਕੰਮ, ਆਪਾਂ ਵੀ ਕਰ ਲਈਏ ਭਾਈ, ਲੇਟ ਹੋ ਜਾਂਗੇ। ਬਹੁਤ ਕੰਮ ਆ, ਇੰਨਾ ਜ਼ਿਆਦਾ ਇੰਨਾ ਜ਼ਿਆਦਾ ਇੰਨਾ ਜ਼ਿਆਦਾ।